ਤਰਨਤਾਰਨ ਦੀ ਜਿੰਨੀ ਚੋਣ ਵਿੱਚ ਪ੍ਰਤਾਪ ਸਿੰਘ ਬਾਜਵਾ ਨੇ ਅੱਜ ਕਾਂਗਰਸ ਦੇ ਉਮੀਦਵਾਰ ਲਈ ਕੀਤਾ ਚੋਣ ਪ੍ਰਚਾਰ ਇਸ ਮੌਕੇ ਬੋਲਦੇ ਹਨ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਗੁੰਡਾਗਰਦੀ ਗੈਂਗਸਟਰਵਾਦ ਅਤੇ ਫਰੋਤਕੀਆਂ ਸਭ ਤੋਂ ਜ਼ਿਆਦਾ ਤਰਨਤਾਰਨ ਜ਼ਿਲ੍ਹੇ ਵਿੱਚ ਮੰਗੀਆਂ ਜਾਂਦੀਆਂ ਹਨ ਇਸ ਨੂੰ ਰੋਕਣ ਵਿੱਚ ਪੰਜਾਬ ਸਰਕਾਰ ناکਾਮ ਰਹੀ ਹੈ ਬਹੁਤ ਪਰਮ ਸਤਕਾਰਯੋਗ ਬਗੇਲ ਸਾਹਿਬ ਸਾਡੇ ਪ੍ਰਧਾਨ ਜੀ ਸਾਰੀ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਸਟੇਜ ਤੇ ਬਿਰਾਜਮਾਨ ਕਿਸੇ ਦਾ ਨਾਂ ਰਹਿ ਗਿਆ ਨਰਾਜ਼ਗੀ ਹੋਏਗੀ ਕਿਉਂਕਿ ਬਹੁਤ ਸਾਰੇ ਸਾਡੇ ਸਾਥੀ ਸਟੇਜ ਬਹੁਤ ਛੋਟੀ ਹੈ ਬਣਾਣੀ ਵੱਡੀ ਚਾਹੀਦੀ ਸੀ ਬਹੁਤ ਸਾਰੇ ਸੀਨੀਅਰ ਸਾਥੀ ਸਾਹਮਣੇ ਬੈਠੇ ਨੇ ਤੇ ਸਾਡੇ ਇੱਥੇ ਆਏ ਸਾਰੇ ਹੀ ਤਰਨਤਾਨ ਦੇ ਵਰਕਰ ਸਾਥੀਆਂ ਦਾ ਸਾਰਿਆਂ ਨੂੰ ਬਹੁਤ ਪਿਆਰ ਭਰੀ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਮਿਹਰਬਾਨ ਦੋ ਮਿੰਟ ਫੌਜੀ ਸਾਹਿਬ ਮਿਹਰ ਇੱਕ ਕਮੇਟੀਰ ਬੇਨਤੀ ਐਸ ਤਰ੍ਹਾਂ ਬਹੁਤ ਲੰਬੀਆਂ ਚੌੜੀਆਂ ਗੱਲਾਂ ਅੱਜ ਨਹੀਂ ਕਰਨੀਆਂ ਮੈਂ ਤਾਂ ਇੱਕੋ ਬੇਨਤੀ ਕਰਨੀ ਹੈ ਕਿ ਗੱਲ ਐਸ ਤਰ੍ਹਾਂ ਇਲੈਕਸ਼ਨ ਚ ਰਹਿ ਗਏ ਇੱਕ ਸਾਲ ਹੁਣ ਸਾਨੂੰ ਸਾਰਿਆਂ ਨੂੰ ਕਮਰ ਕੱਸੇ ਕਰਨ ਦੀ ਲੋੜ ਸਾਰੇ ਪੰਜਾਬ ਦਾ ਧਿਆਨ ਕਾਂਗਰਸ ਵੱਲ ਪੰਜਾਬ ਚਾਹੁੰਦਾ ਕਿ ਕਾਂਗਰਸ ਲੈ ਕੇ ਆਏ ਕਿਉਂਕਿ ਇਸੇ ਮੌਜੂਦਾ ਸਰਕਾਰ 4 ਸਾਲ ਤੋਂ ਬਾਅਦ ਤੇ ਕਿਸੇ ਵੀ ਸਰਕਾਰ ਨੂੰ ਟਾਈਮ ਨਹੀਂ ਦਿੱਤਾ ਜਾ ਸਕਦਾ ਕੰਪਲੀਟ ਫੇਲਿਅਰ ਹੈ ਗਵਰਨਮੈਂਟ ਹੋਈ ਸਾਰੋਂ ਵੱਡਾ ਮੁੱਦਾ ਅੱਜ ਬਾਕੀ ਗੱਲਾਂ ਆਰਥਿਕ ਤੇ ਛੱਡੀ ਦਿਓ ਵੱਡਾ ਮੁੱਦਾ ਹੈ ਜਿਸ ਤਰ੍ਹਾਂ 15 ਸਾਲ ਅਸੀਂ ਹਾਲਾਤ ਵੇਖੇ ਜਿਨ੍ਹਾਂ ਹਾਲਾਤਾਂ ਦੇ ਵਿੱਚ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ ਸੀ ਉਹੀ ਹਾਲਾਤ ਇੱਕ ਵਾਰ ਫੇਰ ਪਰਤ ਕੇ ਵਾਪਸ ਆ ਗਿਆ ਸਪੈਸ਼ਲੀ ਸਾਡੀ ਜਿਹੜੀ ਪੱਟੀ ਹੈ ਬਾਰਡਰ ਦੀ ਬੈਲਟ ਗੁਰਦਾਸ ਪਠਾਨਕੋਟੋਂ ਸ਼ੁਰੂ ਹੁੰਦੀ ਹੋਈ ਫਾਜ਼ਿਲਕਾ ਤੱਕ ਅਬੋਰ ਤੱਕ ਜਿਹੜੀ ਜਾਂਦੀ ਹੈ ਉੱਥੇ ਸਾਰੀ ਅੱਜ ਸਾਰਿਆਂ ਦਾ ਵੱਡਾ ਮਸਲਾ ਇਹ ਹੈ ਕਿ ਕਿਸੇ ਆਦਮੀ ਨੂੰ ਇਹ ਯਕੀਨ ਨਹੀਂ ਕਿ ਮੇਰੀ ਮੇਰੇ ਪਰਿਵਾਰ ਦੀ ਮੇਰੇ ਬੱਚਿਆਂ ਦੀ ਇੱਥੇ ਜ਼ਿੰਦਗੀ ਮਹਿਫੂਜ਼ ਹੋਏ ਟਾਪ ਪ੍ਰਾਇੋਰਟੀ ਕਿਸੇ ਵੀ ਦੇਸ਼ 'ਚ ਜਦੋਂ ਅਸੀਂ ਰਹਿੰਦੇ ਆ ਸਾਰਿਆਂ ਨੂੰ ਪਹਿਲੀ ਚੀਜ਼ ਜਿਹੜੀ ਅਸੀਂ ਧਿਆਨ ਕਰਦੇ ਆ ਉਹ ਇਹ ਹੁੰਦੀ ਆ ਕਿ ਮੇਰਾ ਫੰਡਮੈਂਟਲ ਰਾਈਟ ਹੈ ਕਿ ਮੇਰੀ ਮੇਰੇ ਪਰਿਵਾਰ ਦੀ ਮੇਰੇ ਬੱਚਿਆਂ ਦੀ ਜ਼ਿੰਦਗੀ ਮਹਿਫੂਜ਼ ਹੋਵੇ ਬਾਕੀ ਕਾਰੋਬਾਰ ਤੇ ਬਾਅਦ ਚ ਹੀ ਚੱਲ ਲੈਣੇ ਬਦਕਿਸਮਤੀ ਅੱਜ ਬਾਰਡਰ ਏਰੀਆ ਦੀ ਇਸ ਬਾਰਡਰ ਏਰੀਆ ਚ ਕੋਈ ਵੀ ਇਹੋ ਜਿਹੇ ਵਿਅਕਤੀ ਨਹੀਂ ਜਿਹਨੂੰ ਅੱਜ ਫਰੋਤੀ ਦੇ ਟੈਲੀਫੋਨ ਨੇ ਆ ਗਏ ਜਿਹਨੂੰ ਫਰੋਤੀਆਂ ਦੇ ਗੋਲੀਆਂ ਮਾਰ ਕੇ ਸ਼ਿਕਾਰ ਕਰ ਦਿੱਤੇ ਗਏ ਮੈਂ ਅੱਜ ਇੱਥੋਂ ਇਸ ਸਟੇਜ ਉੱਤੇ ਇਸ ਗੱਲ ਦਾ اقرار نامہ پنجاب دے لوکاں نال کرنا پرماتما میئر کرے গুরু ਮਹਾਰਾਜ ਸਾਹਿਬ 베ਰ ਕਰਨ ਪੰਗੜੇ تے گਿੱਧੇ پہلے بھی ਕਾਂਗਰਸ ਨੇ ਸ਼ੁਰੂ ਕਰਵਾਏ ਸੀ مینوں ਖੁਸ਼ੀ ہوئی بہت دیر ਤੋਂ ਬਾਅਦ ਮੌਕਾ ਮਿਲਿਆ ਤਰਨਤਨ ਚੰਗੀ ਤਰ੍ਹਾਂ ਦਾ پہلے ਬਾਈਪਾਸ ਤੋਂ ਹੀ ਬਾਹਰ ਅੱਗੇ ਨਿਕਲ ਜਾਂਦੇ ਰਹੇ ਆ ਜ਼ਿਲ੍ਹਾ ਵੀ ਕਾਂਗਰਸੀ ਸਰਕਾਰ ਚ ਸੀ ਤਰਨਤਨ ਵਧਾਇਆ ਹੁਣ ਵਧੀਆ ਇੱਕ ਸ਼ਹਿਰ ਦਾ ਸ਼ੇਪ ਤਰਨ ਤਰ ਲੈ ਰਿਹਾ ਸ਼ੋਅਰੂਮ ਵੀ ਨੇ ਦੁਕਾਨਾਂ ਵੀ ਵਧੀਆ ਨੇ ਦੁਕਾਨਾਂ ਤੇ ਚਹਿਲ ਬਹਿਲ ਵੀ ਚੰਗੀ ਸੀ ਅੱਜ ਸਾਰਿਆਂ ਨੂੰ ਵੱਡੀ ਅੱਜ ਸਮੁੱਚੇ ਪੰਜਾਬ ਦੇ ਵਿੱਚ ਤੇ ਬਾਰਡਰ ਬੈਲਟ ਦੇ ਵਿੱਚ ਇਹ ਲੋਕਾਂ ਦੇ ਦਿਮਾਗ ਤੇ ਗੱਲ ਹੈ ਕਿ ਜਿਹੜਾ ਇਸ ਟਾਈਮ ਨਵੇਂ ਗੈਂਗਸਟਰਸ ਦਾ ਰਾਜ ਆਇਆ ਇਹ ਜਿਹੜੇ ਵੱਡੇ ਰਹਿਮਾਨਿਆਂ ਤੇ ਲੋਕਾਂ ਨੂੰ ਫਰੋਤੀਆਂ ਆ ਰਹੀਆਂ ਨੇ ਉਹ ਚਾਹਦੇ ਸਾਨੂੰ ਰਾਹਤ ਦਵਾਈ ਦੇ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਮੇਰੇ ਵੀਰੋ ਅੱਜ ਵਿਸ਼ੇਸ਼ ਤੌਰ ਤੇ ਤਰਨਤਨ ਅਸੈਂਬਲੀ ਹਲਕੇ ਦੇ ਹਰ ਭਰਾ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਮੈਨੂੰ ਪਤਾ ਤੁਹਾਨੂੰ ਡਰ ਵੀ ਹੈ ਤੇ ਤੁਹਾਨੂੰ ਖੌਫ ਵੀ ਅਸੀਂ ਕਹਿੰਦੇ ਆ ਭਾਵੇਂ ਸਾਡੇ ਚੰਡੇ ਨਾਲ ਲਓ ਅਸੀਂ ਤੁਹਾਨੂੰ ਆਪਣੇ ਬਹੁਤ ਵੱਡੇ ਇਕੱਠਾਂ 'ਚ ਵੀ ਨਹੀਂ ਸੱਦਣਾ ਚਾਹਦੇ ਪਰ ਇੱਕ ਫੈਸਲਾ ਜ਼ਰੂਰ ਕਰ ਲਓ ਕਿ ਅਸੀਂ ਆ ਜਿਹੜੀ ਵੋਟ ਹੈ ਇਸ ਟਾਈਮ ਤਰਨਤਨ ਅਸੈਂਬਲੀ ਹਲਕੇ ਦੀ ਇਨੇ ਆਂਦੀ 2017 27 ਦੀ ਜਿਹੜੀ ਇਲੈਕਸ਼ਨ ਹੈ ਉਹਦੀ ਨੀਂ ਬਣਨੀ ਉਹਦਾ ਰਸਤਾ ਵਖਾਣਾ ਹੈ ਕਿ ਕੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅਸੀਂ ਕਿਸ ਕਿਸਮ ਦੇ ਲੋਕ ਕੱਲਣਾ ਚਾਹਨੇ ਵਿਧਾਨ ਸਭਾ ਕਾਨੂੰਨ ਬਣਾਉਣ ਵਾਸਤੇ ਮੇਰੇ ਵੀਰੋ ਇਹ ਕਾਨੂੰਨ ਤੋੜਨ ਵਾਲਿਆਂ ਵਾਸਤੇ ਵਿਧਾਨ ਸਭਾ ਨਹੀਂ ਹੈ ਉਹਨਾਂ ਵਾਸਤੇ ਜਿਹੜੀ ਜਗ੍ਹਾ ਬਣੀ ਹੈ ਤੁਹਾਨੂੰ ਹੀ ਪਤਾ ਕਾਨੂੰਨ ਤੋੜਨ ਵਾਲਿਆਂ ਵਾਸਤੇ ਕਿਹੜੀ ਜਗ੍ਹਾ ਬਣਾਈ ਹੈ ਸਰਕਾਰ ਨੇ ਉਨੇ ਵਾਸੀ ਹੋ ਜਗਾ ਕਾਨੂੰਨ ਬਣਾਉਣ ਵਾਲਿਆਂ ਵਾਸਤੇ ਵਿਧਾਨ ਸਭਾ ਹੈ ਹੱਥ ਜੋੜ ਕੇ ਸਾਡੀ ਬੇਨਤੀ ਹੈ ਸਮੁੱਚੇ ਤਰਨਤਾਰਨ ਵਾਲੇ ਭਰਾਵਾਂ ਨੂੰ ਇਹ ਫਤਵਾ ਅੱਜ ਤੁਸੀਂ ਜਾਰੀ ਕਰਨਾ ਸਾਰਿਆਂ ਨੂੰ ਵੱਧ ਪੀੜਤ ਅੱਜ ਤਰਨਤਾਰਨ ਦਾ ਇਹ ਜਿਹੜਾ ਪੁਲਿਸ ਡਿਸਟ੍ਰਿਕਟ ਹੈ ਉਹ ਹੈ ਉਸ ਤੋਂ ਬਾਅਦ ਨਾਲਦੇ ਜ਼ਿਲ੍ਹੇ ਅਸੀਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾਵਾਂਗੇ ਤੁਸੀਂ ਤਰਨਤਾਰਨ ਦੀ ਅਸੈਂਬਲੀ ਚੋਣ ਸਾਡੇ ਅਜ਼ੀਜ਼ ਕਰਨਬੀਰ ਸਿੰਘ ਬੁਰਜ ਨੂੰ ਟਿੰਡੇ ਨੈਸ਼ਨਲ ਕਾਂਗਰਸ ਨੂੰ ਜਿਤਾਓ ਸਰਕਾਰ ਆਂਦੇ ਹੀ ਸਾਡੀ ਟਾਪ ਪ੍ਰੀਅਰਿਟੀ ਇਹਨਾਂ ਗੈਂਗਸਟਰਾਂ ਨੂੰ ਨਿਊਟਰਲਾਈਜ਼ ਕਰਨ ਦੀ ਹੋਏਗੀ ਸਾਡੀ ਪਹਿਲੀ ਵਚਨਬੱਧਤਾ ਤੁਹਾਡੇ ਨਾਲ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਕੀਤੀ ਲੋਕਾਂ ਦੇ ਚਿਹਰਿਆਂ ਤੇ ਰੌਣਕਾਂ ਆਈਆਂ ਮੇਰੇ ਵੀਰ ਜੋਸ਼ੀ ਸਾਹਿਬ ਜਦਾ ਜ਼ਿਕਰ ਕਰਦੇ ਸੀ ਜਿੱਥੇ ਉਹਨਾਂ ਦੇ ਪਰਿਵਾਰ ਨੇ ਬਹੁਤ ਸਾਰੇ ਇਸ ਕਿਸਮ ਦੇ ਇਥੇ ਪਰਿਵਾਰ ਬੈਠੇ ਨੇ ਜਿਨ੍ਹਾਂ ਨੇ ਆਪਣੇ ਪਿਆਰ ਵਾਲੇ ਜਿਹੜੇ ਨੇ ਕੁਰਬਾਨ ਕੀਤੇ ਪੰਜਾਬ ਦੀ ਏਕਤਾ ਤੇ ਖੰਡਤਾ ਵਾਸ ਮੇਰੇ ਹੱਥ ਜੋੜ ਕੇ ਉਹਨਾਂ ਨੂੰ ਗੁਜ਼ਾਰਿਸ਼ ਹੈ ਫੇਰ ਟਾਈਮ ਆਇਆ ਆਪਾਂ ਸਿਆਣੇ ਬਣੀਏ ਆਪਾਂ ਸੂਝਵਾਨ ਬਣੀਏ ਸਾਨੂੰ ਕੁਦਰਤੀ ਟਾਈਮ ਮਿਲ ਗਿਆ ਵੋਟ ਦੇ ਜ਼ਰੀਏ ਫੈਸਲਾ ਕਰੋ ਫੈਸਲਾ ਕਰੋ ਤਗੜੇ ਹੋ ਕੇ ਕਾਮਯਾਬ ਕਾਂਗਰਸ ਦਾ ਕੈਂਡੀਡੇਟ ਕਰੋ ਅਸੀਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਂਦੇ ਹਾਂ ਅਮਨ ਤੇ ਸ਼ਾਂਤੀ ਬਹਾਲ ਕਰਾਂਗੇ ਚਿਹਰਿਆਂ ਤੇ ਰੌਣਕਾ ਲੈ ਕੇ ਆਵਾਂਗੇ ਜਦੋਂ ਤੁਹਾਡੇ ਨੌਜਵਾਨ ਬੱਚੇ ਸਕੂਲਾਂ ਵਿੱਚ ਜਾਂ ਕਾਲਜਾਂ ਜਾਂਦੇ ਨੇ ਕਿਸੇ ਮਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ ਪੈਗੀ ਕਿ ਸ਼ਾਮ ਨੂੰ ਸਕੂਲ ਤੋਂ ਬਾਅਦ ਜਾਂ ਕਾਲਜ ਤੋਂ ਬਾਅਦ ਜਾਂ ਯੂਨੀਵਰਸਿਟੀ ਤੋਂ ਬਾਅਦ ਮੇਰਾ ਬੱਚਾ ਵਾਪਸ ਇੱਥੇ ਪਹੁੰਚਦਾ ਕਰਕੇ ਦੀ ਬੋਲ ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਾਂਗਰਸ ਪਾਰਟੀ ਦੀ ਬਹੁਤ ਇਸੋ ਗਾਧੀ ਸੋਚ ਵੀ ਅਸੀਂ ਕਈ ਇਹੋ ਜਿਹੇ ਕੰਮ ਕਰਨੇ ਨੇ ਜਿਹਦੇ ਨਾਲ ਪੰਜਾਬ ਜਿਹੜਾ ਇੱਕ ਲੈਂਡਲੌਕ ਪੇਰੀਆ ਜਿਹੜਾ ਇੱਕ ਪਾਲਿਸੀ ਦੇ ਮੁਤਾਬਕ ਜਿਹੜੀ ਗੁਜਰਾਤ ਦੀ ਪੋਰਟਸ ਦੀ ਪਾਲਿਸੀ ਜਿਹੜੀ ਬੰਦਰਗਾਹਾਂ ਦੇ ਵਿੱਚ ਬੰਬਈ ਦੀਆਂ ਬੰਦਰਗਾਹਾਂ ਨੇ ਗੁਜਰਾਤ ਦੀਆਂ ਬੰਦਰਗਾਹਾਂ ਨੇ ਬਾਹਰ ਦੀਆਂ ਬੰਦਰਗਾਹਾਂ ਦੀ ਇੱਕ ਇੱਕ ਬਹੁਤ ਵੱਡੀ ਇੱਕ ਲੋਬੀ ਹੈ ਜਿਹੜੀ ਸਾਡੀ ਸੁੱਕੀ ਬੰਦਰਗਾਹ ਜਿਹੜੀ ਹੈ ਉਹ ਚੱਲਣ ਨਹੀਂ ਦੇ ਰਹੀ ਜਿੱਦ ਦਿਨ ਸੁੱਕੀ ਬੰਦਰਗਾਹ ਚੱਲ ਗਈ ਮੇਰੇ ਵੀਰੋ ਗੱਲ ਸੁਣ ਲੋ ਰਾਜਪੁਰੇ ਤੋਂ ਅੰਮ੍ਰਿਤਸਰ ਸਾਰੇ ਨੂੰ ਅਮੀਰ ਏਰੀਆ ਹਿੰਦੁਸਤਾਨ ਦਾ ਹੋਏਗਾ ਸਾਰੇ ਟਰੇਡਿੰਗ ਹਾਊਸਸ ਸਾਰੀ ਵੱਡੀ ਜਿਹੜੀ ਇੰਡਸਟਰੀ ਹੈ ਹਿੰਦੁਸਤਾਨ ਦੀ ਉਹ ਇੱਥੇ ਆ ਕੇ ਬੈਠੇ ਸਾਡਾ ਉਹ ਸੁਪਨਾ ਕਿ ਕਿਸੇ ਦਿਨ ਅਸੀਂ ਇਹ ਬਾਰਡਰ ਜਿਹੜਾ ਆਪਣਾ ਏਸ਼ੀਆ ਦੇ ਨਾਲ ਯੂਰਪ ਦੇ ਨਾਲ ਇਹ ਬਾਰਡਰ ਖੋਲ ਲੈ ਤੁਹਾਡੀ ਜਿਹੜੀ ਕਿਸਾਨਾਂ ਦਾ ਦੁੱਧ ਜਿਹੜਾ 50 ਰੁਪਏ ਕਿਲੋ ਹੈ ਇਹ ਜਦੋਂ ਚੀਜ਼ ਦੇ ਵਿੱਚ ਕਨਵਰਟ ਹੋਇਆ 500 ਤੋਂ 1000 ਰੁਪਏ ਕਿਲੋ ਵੇਚਣਾ ਜਿਹੜੀ ਸਬਜ਼ੀ ਇੱਥੇ 50 ਰੁਪਏ ਕਿਲੋ ਅਸੀਂ ਮਾਰਕੀਟ ਦਿੰਨੇ ਆ ਜਿੱਦਣ ਯੂਰੋਪੀਅਨ ਬਾਰਡਰ ਖੁੱਲਾ ਸਾਨੂੰ 350 ਤੋਂ 400 ਰੁਪਏ ਕਿਲੋ ਵੇਚਣਾ ਤੁਹਾਡੀ ਕਣਕ ਦੇ ਵਿੱਚੋਂ ਮੇਰੇ ਵੀਰੋ 28 ਕਿਸਮ ਦੀ ਬਰੈਡ ਬਣਦੀ ਹੈ ਸਾਡੇ ਦੁੱਧ ਚੋਂ 22 ਕਿਸਮ ਦਾ ਚੀਜ਼ ਬੰਦਾ ਜਿੰਨਾ ਚਿਰ ਵੈਲਿਊ ਐਡ ਨਹੀਂ ਹੋਏਗੀ ਸਾਡੇ ਇਸ ਏਰੀਆ ਦਾ ਜਿਹੜਾ ਪਰਿਵਰਤਨ ਨਹੀਂ ਹੋ ਸਕਦਾ ਇਹ ਕਾਂਗਰਸ ਦੀ ਲੀਡਰਸ਼ਿਪ ਹੀ ਕਰ ਸਕਦੀ ਇਸ ਤੋਂ ਪਹਿਲੇ ਤੁਹਾਨੂੰ ਯਾਦ ਹੋਏਗਾ ਪੰਜਾਬ ਜਦੋਂ ਇੱਕ ਨੰਬਰ ਦਾ ਸੂਬਾ ਸੀ ਉਹ ਵੀ ਇਸ ਏਰੀਆ ਦਾ ਮਰਦਾ ਮੁਜਾਹਿਦ ਸਾ ਪ੍ਰਤਾਪ ਸਿੰਘ ਕੈਰੋਂ ਦੀ ਦੇਨ ਸੀ 1980 ਤੱਕ ਮੇਰੇ ਭਰਾਓ ਪੰਜਾਬ ਇੱਕ ਨੰਬਰ ਦਾ ਸੂਬਾ ਸੀ 15 ਸਾਲ ਜਦੋਂ ਸਾਡੇ ਇੱਥੇ ਹਾਲਾਤ ਵਿਗੜੇ ਅੱਜ ਅਸੀਂ 18ਵੇਂ ਨੰਬਰ ਤੇ ਇੱਕ ਬਿਮਾਰੂ ਸੂਬਾ ਬਣ ਗਿਆ ਬਿਮਾਰੂ ਸੂਬਾ ਜਦੋਂ ਤੱਕ ਇਹ ਸਾਡੇ ਸਤੋਜ ਵਾਲੇ ਮਹਾਰਾਜ ਸਾਹਿਬ ਨੇ ਜਾਣਾ ਮੇਰੇ ਵੀਰੋ ਇਧਰ ਧਿਆਨ ਕਰੋ ਜਿੱਦਣ ਸਤਾਜ ਵਾਲੇ ਸਾਡੇ ਰਾਜੇ ਨੇ ਇੱਥੋਂ ਜਾਣੇ ਉਹ ਦਿਨ 5 ਲੱਖ ਕਰੋੜ ਦਾ ਕਰਜ਼ਾ ਸਾਡੇ ਤੇ ਹੋ ਗਿਆ ਨੌਕਰੀਆਂ ਵੀ ਜਿਹੜੀਆਂ ਇੱਥੇ ਵੰਡੀਆਂ ਜਾ ਰਹੀਆਂ ਮੇਰੇ ਭਰਾਓ ਨੌਕਰੀਆਂ ਵੀ ਤੁਸੀਂ ਵੇਖਦੇ ਹੋ ਇਹਦੇ ਚ 80% ਦੀਆਂ ਨੌਕਰੀਆਂ ਮੈਂ ਐਜ਼ ਲੀਡਰ ਆਫ ਦੀ ਆਪੋਜੀਸ਼ਨ ਮੈਂ ਕਈ ਵਾਰ ਮੰਗ ਕੀਤੀ ਹੈ ਕਿ ਇੱਕ ਵਾਈਟ ਪੇਪਰ ਜਾਰੀ ਕਰੋ ਮਾਨ ਸਾਹਿਬ ਜਿੰਨੀਆਂ ਤੁਸੀਂ ਕਹਿੰਦੇ ਨੌکریاں ਦਿੱਤੀਆਂ ਨੇ ਕੋ 40000 45000 ਜਿਹੜਾ ਤੁਸੀਂ ਕੁਫਰ ਤੋਲੇ ਆ ਇੱਕ ਵਾਈਟ ਪੇਪਰ ਜਾਰੀ ਕਰੋ ਬੰਦੇ ਦਾ ਨਾਂ ਉਹਦਾ ਪਿੰਡ ਦਾ ਐਡਰੈਸ ਜਾਂ ਸ਼ਹਿਰ ਦਾ ਐਡਰੈਸ ਕਿਹੜੇ ਮਹਿਕਮੇ ਚ ਕਿਹੜੀ ਨੌਕਰੀ ਉਹਨੂੰ ਮਿਲੀ ਏ ਇਹਦਾ ਕਾਗਜ਼ ਜਾਰੀ ਕਰੋ ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਮੈਂ ਤਾਂ ਉਹ ਦੱਸਣਾ ਚਾਹਨਾ ਕੁਫਰ ਤੋਲ ਰਹੇ ਨੇ ਝੂਠ ਬੋਲ ਰਹੇ ਕਿਸੇ ਗੱਲ ਦਾ ਮੁਕਾਬਲਾ ਸਾਡੀ ਦਾ ਜਵਾਬ ਨਹੀਂ ਦੇ ਪਾਉਂਦੇ ਤੁਸੀਂ ਵੇਖਿਆ ਹੀ ਹੋਏਗਾ ਅਸੈਂਬਲੀ ਵਿੱਚ ਉਹ ਹਰਪਾਲਜੀ ਮੇਨਾ ਕੀ ਹੋਇਸ جواب نہیں دے سکیا ਜਦੋਂ ਸਿੱਧਾ ਇਲزام ਮੈਂ ਉਹਦੇ ਤੇ ਲਾਇਆ ਕਿ ਤੇਰੇ ਐਕਸਾਈਜ਼ ਵਿਭਾਗ ਵਿੱਚ ਚੱਲਦਾ ਕੀ ਦੇ ਜਵਾਬ ਇਹਦਾ ਦੇ ਨਹੀਂ ਸੀ ਚੱਕਿਆ ਆ ਤੁਹਾਡਾ ਗਰਗ ਜਿਹੜਾ ਜਿਹਨੇ ਸਾਰਾ ਪੰਜਾਬ ਡਬੋ ਦਿੱਤਾ ਭਾਜ ਗਿਆ ਸੀ ਮੈਦਾਨ ਛੱਡ ਤੋ ਮੇਰੇ ਵੀਰੋ ਮੇਰੀ ਗੁਜ਼ਾਰਿਸ਼ ਇੰਨੀ ਹੈ ਕਾਂਗਰਸ ਹੀ ਜਿਹੜਾ ਸਹੀ ਮੈਨੇਜ ਪੰਜਾਬ ਦੇ ਵਿੱਚ ਜੇ ਅਸੀਂ ਅਮਨ ਤੇ ਸ਼ਾਂਤੀ ਲੈ ਕੇ ਆਣੀ ਹੈ ਚੋਨੀ ਸਾਹਿਬ ਜੇ ਅਮਨ ਤੇ ਸ਼ਾਂਤੀ ਲੈ ਕੇ ਆਣੀ ਕਾਂਗਰਸ ਤੋਂ ਇਲਾਵਾ ਹੋਰ ਕੋਈ ਬਦਲ ਹੈ ਜਿਸ ਕਿਸਮ ਦੇ ਕੈਂਡੀਡੇਟ ਦੂਸੀਆਂ ਜਮਾਤਾਂ ਨੇ ਖਿਲਾਰੇ ਨੇ ਮੇਰੇ ਵੀਰੋ ਜੇ ਉਹ ਕਿਤੇ ਅਸੈਂਬਲੀ 'ਚ ਪਹੁੰਚ ਕੇ ਕਦੀ ਅੰਦਾਜ਼ਾ ਲਾਓਗੇ ਇੱਥੇ ਪੜੇਗਾ ਕੀ ਤੇ ਮੇਰਾ ਖਾਲ ਸਪੀਕਰ ਸਾਹਿਬ ਤੇ ਕੁਰਸੀ ਛੱਡ ਕੇ ਭੱਜਿਆ ਕਰਨ ਜੋ ਹਾਲਾਤ ਬਣਨਗੇ ਇਹ ਕਾਨੂੰਨ ਬਣਾਉਣ ਵਾਲੇ ਥੋੜਾ ਕਾਨੂੰਨ ਤੋੜਨ ਵਾਲੇ ਲੋਕ ਅਸੀਂ ਉੱਥੇ ਥੋੜਾ ਪਛਾਣੇ ਤੋ ਜ਼ਿਆਦਾ ਨਾ ਕਹਿੰਦਾ ਹੋਇਆ ਮੈਂ ਸਾਰੇ ਕਾਂਗਰਸ ਦੇ ਸਾਥੀਆਂ ਨੂੰ ਵਿਸ਼ੇਸ਼ ਤੌਰ ਮੈਂ ਇਥੋਂ ਰਾਜਵੀਰ ਸਿੰਘ ਭੁੱਲਰ ਸਾਡੇ ਅਜ਼ੀਜ਼ ਰਾਣਾ ਗੰਡੀਵੈਣ ਸਾਹਿਬ ਸਾਡੇ ਮਿੱਠਾ ਜੀ ਪਲਾਸੌਰ ਸਾਹਿਬ ਮੇਰੇ ਵੀਰ ਤਨੇਜਾ ਜੀ ਬੈਠੇ ਨੇ ਜਿੰਨੇ ਵੀ ਕੈਂਡੀਡੇਟ ਇਥੋਂ ਸਨ ਅਸੀਂ ਹੱਥ ਜੋੜ ਕੇ ਉਹਨਾਂ ਦਾ ਥੈਂਕਸ ਕਰਨਾ ਚਾਹੁੰਦੇ ਹਾਂ ਸਮੁੱਚੀ ਲੀਡਰਸ਼ਿਪ ਨੂੰ ਉਹਨਾਂ ਨੇ ਫਰਾਖ ਦੇ ਲਈ ਵਿਖਾਈ ਹੈ ਉਹਨਾਂ ਨੇ ਇਹ ਗੱਲ ਕਹੀ ਹੈ ਇਲੈਕਸ਼ਨ ਬੁਰਜ ਸਾਹਿਬ ਦੀ ਨਹੀਂ ਇਹ ਇਲੈਕਸ਼ਨ ਪੰਜਾਬ ਦੇ ਵਿੱਚ ਅਮਨ ਤੇ ਸ਼ਾਂਤੀ ਬਹਾਲ ਕਰਨ ਦੀ ਇਲੈਕਸ਼ਨ ਕਾਂਗਰਸ ਨੂੰ ਜਿਹੜਾ ਵੋਟ ਪਾਏਗਾ ਉਹ ਸਮਝੋ ਉਹ ਚਾਹੁੰਦਾ ਕਿ ਅਸੀਂ ਆਉਣ ਵਾਲੇ ਭੁੱਖ ਦੇ ਵਿੱਚ ਆਪਣੇ ਨੌਜਵਾਨ ਬੱਚੇ ਸੇਫਗਾਰਡ ਕਰਨੇ ਨੇ ਆਪਣੀਆਂ ਜਾਇਦਾਦਾਂ ਸੇਫਗਾਰਡ ਕਰਨੀਆਂ ਸੋ ਮੈਂ ਉਹਨਾਂ ਸਾਰੇ ਭਰਾਵਾਂ ਦਾ ਬੜਾ ਮਸ਼ਕੂਰ ਆ ਮੈਂ ਸਾਰੀ ਕਾਂਗਰਸ ਦੇ ਵਰਕਰਜ਼ ਨੂੰ ਇਨੀ ਗੁਜ਼ਾਰਿਸ਼ ਕਰਾਂਗਾ ਟਾਈਮ ਆ ਗਿਆ ਕਮਰ ਕੱਸੇ ਕਰਕੇ ਆਪਾਂ ਬੈਠੀਏ ਹਾਊਸ ਟੂ ਹਾਊਸ ਜਾਈਏ ਮੈਨੂੰ ਪੂਰਨ ਫੇਥ ਹੈ ਜਿੰਨੀ ਕਾਂਗਰਸ ਕੋ ਕਾਡਰ ਹੈ ਪ੍ਰਧਾਨ ਜੀ ਰਾਜਾ ਬੜਿੰਗ ਸਾਹਿਬ ਕਾਂਗਰਸ ਦਾ ਕਾਡਰ ਆਪਾਂ ਇੱਕ ਇੱਕ ਬੂਤ ਤੇ ਹੀ ਲਾ ਦੀਏ ਇੰਨੇ ਕ ਬੰਦੇ ਆਪਣੇ ਕੋ ਹੈ ਪਰ ਤੇ ਡਿਊਟੀ ਕਰਨ ਇਹ ਨਾ ਹੋਏ ਕਿ ਤੁਸੀਂ ਮੈਂ ਇੱਥੇ ਹੋਵਾਂ ਤੇ ਇੱਥੇ ਹੀ ਸਪੀਚਾਂ ਕਰਕੇ ਧਰਾਂ ਨੂੰ ਤੁਰ ਜਣ ਬਹੁਤ ਸਾਰੇ ਇਸ ਕਿਸਮ ਦੇ ਲੋਕ ਕੋਈ ਪਾਸ ਸੇ ਅਸੀਂ ਵੇਖੇ ਇੱਥੇ ਰੋ ਬਹੁਤ ਸਾਰੇ ਲੋਕ ਚੌਧਰਾਂ ਚਾਹੁੰਦੇ ਨੇ ਜਿਹੜੇ ਚੌਧਰਾਂ ਚਾਹੁੰਦੇ ਨੇ ਉਹਨਾਂ ਨੂੰ ਫੇਰ ਇੱਥੇ ਯੋਗਦਾਨ ਵੀ ਪਾਣਾ ਪਏ ਇੱਥੇ ਨਿਹਰਾ ਮੂੰਹ ਵਿਖਾ ਕੇ ਭੱਜਿਆ ਗੁਜ਼ਾਰਾ ਨਹੀਂ ਹੋਣਾ ਮੈਦਾਨ ਦੇ ਵਿੱਚ ਜਰਨੈਲ ਉਹਨੂੰ ਕਿਹਾ ਜਾਂਦਾ ਜਿਹੜਾ ਮੈਦਾਨ ਦੇ ਵਿੱਚ ਇਹ ਤੇ ਇਤਿਹਾਸਿਕ ਮਾਜੇ ਦਾ ਮੈਦਾਨ ਹੈ ਇੱਥੇ ਤੇ ਵੱਡੇ ਤੁਸੀਂ ਵੇਖੋ ਸ਼ਹੀਦਾਂ ਦੀ ਪਾਵਨ ਧਰਤੀ ਹੈ ਜਿਨ੍ਹਾਂ ਨੇ ਆਪਣੇ ਧਰਮ ਦੀ ਖਾਤਰ ਹਰ ਚੀਜ਼ ਆਪਣੀ ਕੁਰਬਾਨ ਕਰ ਦਿੱਤੀ ਚੋ ਸਮੂਚੀ ਜਿਹੜੀ ਮੰਚ ਤੇ ਬੈਠੀ ਹੋਈ ਲੀਡਰਸ਼ਿਪ ਹੈ ਉਹਨਾਂ ਬਾਅਦ ਸੇ ਮੈਂ ਵਿਸ਼ੇਸ਼ ਤੌਰ ਤੇ ਇਹ ਗੱਲ ਕਹੀ ਹੈ ਕਿਰਪਾ ਕਰਿਓ ਅੱਜ ਦੀ ਸਪੀਚ ਦੇ ਕੇ ਤੇ ਦਰਸ਼ਨ ਦੇ ਕੇ ਚਲੇ ਨਾ ਜਾਓ ਕਮਰ ਕਸ ਕੇ ਇੱਥੇ ਬੈਠਿਓ ਉਸ ਜਿੱਤੇ ਦੇ ਵਿੱਚ ਤੁਹਾਡਾ ਵੀ ਹੱਥ ਹੋਏਗਾ ਤੇ ਜਿਹੜਾ ਇਥੋਂ ਨਿਕਲ ਜਾਏਗਾ ਉਹਦਾ ਅਸੀਂ ਬਕਾਇਦਾ ਤੌਰ ਤੇ ਦੱਸ ਦਵਾਂਗੇ ਲੋਕਾਂ ਨੂੰ ਕਿ ਆਏ ਜ਼ਰੂਰ ਸੀ ਰੋਲ ਇਹਨਾਂ ਨੇ ਕੋਈ ਇਸ ਜਿੱਤੇ 'ਚ ਸਾਡੇ ਹਾਸਲ ਨਹੀਂ ਕੀਏ ਕੋਈ ਸਾਡਾ ਇਹਨਾਂ ਦਾ ਯੋਗਦਾਨ ਇਹਦੇ 'ਚ ਨਹੀਂ ਸੋ ਇਹਦੇ ਵਿੱਚ ਕਿਸੇ ਨੂੰ ਲੱਗੇ ਭਾਵੇਂ ਖੁਸ਼ੀ ਤੇ ਭਾਵੇਂ ਹੋਏ ਕੋਈ ਨਰਾਜ਼ ਇਹ ਗੱਲ ਸਮਝ ਲਓ ਜਿਹੜੇ ਇਸ ਜੰਗ ਦੇ ਵਿੱਚ ਸਾਡੇ ਨਾਲ ਜੂਝਣਗੇ ਉਹਨਾਂ ਦੀ ਹੀ ਗੱਲ ਪਾਰਟੀ ਅੱਗੇ ਮੰਨੇਗੀ ਜਿਹੜਾ ਇਸ ਜੰਗ 'ਚ ਸਾਡੇ ਖਾ ਲਈ ਜੂਝੇਗਾ ਉਹ ਭੁੱਲ ਜਾਏ ਕਿ ਮੈਂ ਕੋਈ ਉੱਤੋਂ ਥੱਲੋਂ ਕੋਈ ਚੀਜ਼ ਲੈ ਆਣੀ ਉਹਨੂੰ ਕੁਝ ਨਹੀਂ ਤੇ ਲੱਭਣਾ ਇੱਕ ਚੰਗੀ ਤਰ੍ਹਾਂ ਇੱਕ ਗੱਲ ਸਮਝ ਲਓ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਹ